ਦੋਸਤੋ, ਤਾਂ ਇੱਕ ਵਾਰੀ ਫਿਰ ਤੋਂ ਸਵਾਗਤ ਹੈ ਮੇਰੇ YouTube channel Pathology Pro ਤੇ। ਦੋਸਤੋ, ਕੀ ਤੁਸੀਂ PSA test ਬਾਰੇ ਜਾਣਦੇ ਹੋ? ਮਰਦਾਂ ਦੀ ਸਿਹਤ ਲਈ ਇਹ ਬਹੁਤ ਜ਼ਰੂਰੀ ਟੈਸਟ ਹੈ। PSA ਦੀ full form prostate specific antigen ਹੈ। PSA ਇੱਕ ਪ੍ਰੋਟੀਨ ਹੈ ਜੋ ਕਿ ਪ੍ਰੋਸਟੇਟ ਗਲੈਂਡ ਬਣਾਉਂਦਾ ਹੈ, ਤੁਹਾਡੇ ਬਲੱਡ ਵਿੱਚ ਪਾਇਆ ਜਾਂਦਾ ਹੈ। ਟੈਸਟ ਵਿੱਚ ਕੈਂਸਰ ਅਤੇ ਹੋਰ ਬਿਮਾਰੀਆਂ ਦਾ ਸ਼ੁਰੂਆਤੀ ਪਤਾ ਲੱਗਦਾ ਹੈ। ਸ਼ੁਰੂਆਤੀ ਪਤਾ ਲੱਗਣਾ ਜੋ ਕਿ ਬਹੁਤ ਜ਼ਰੂਰੀ ਹੈ। PSA ਜ਼ਿਆਦਾ ਹੁੰਦਾ ਹੈ ਤਾਂ ਘਬਰਾਓ ਨਹੀਂ, ਡਾਕਟਰ ਇਸ ਦੀ ਹੋਰ ਜਾਂਚ ਕਰ ਸਕਦੇ ਹਨ। ਅਸਰ ਨਹੀਂ ਹੁੰਦਾ ਹੈ, ਆਪਣੇ ਡਾਕਟਰ ਨਾਲ ਗੱਲ ਕਰੋ ਅਤੇ PSA test ਬਾਰੇ ਹੋਰ ਪੁੱਛੋ। ਦੋਸਤੋ, ਗੱਲ ਕਰਦੇ ਹਾਂ ਇਸ ਦੀ ਨਾਰਮਲ ਵੈਲਿਊ ਦੀ। ਇਸ ਦੀ ਨਾਰਮਲ ਵੈਲਿਊ ਅਲੱਗ-ਅਲੱਗ ਏਜ ਵਿੱਚ ਅਲੱਗ-ਅਲੱਗ ਪਾਈ ਜਾਂਦੀ ਹੈ, ਜਿਵੇਂ ਕਿ 50 ਤੋਂ ਵੱਧ ਸਾਲ ਦੀ ਉਮਰ ਵਿੱਚ ਇਸ ਦੀ ਵੈਲਿਊ ਜ਼ਿਆਦਾ ਪਾਈ ਜਾਂਦੀ ਹੈ ਤੇ ਵੈਸੇ ਨਾਰਮਲ ਇਸ ਦੀ ਵੈਲਿਊ 4 ਤੋਂ ਘੱਟ ਹੋਣੀ ਚਾਹੀਦੀ ਹੈ। PSA ਦੀ ਵੈਲਿਊ ਨੂੰ NGDL ਵਿੱਚ ਦਿੱਤਾ ਜਾਂਦਾ ਹੈ। NGDL ਦੀ full form nanogram per millilitre of blood ਹੈ। ਮੈਂ ਉਮੀਦ ਕਰਦਾ ਹਾਂ ਕਿ ਮੇਰੀ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ ਤੇ ਮੇਰੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਲਈ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਮੇਰੀਆਂ ਆਉਣ ਵਾਲੀਆਂ ਹੋਰ ਨਵੀਆਂ ਵੀਡੀਓ ਦੀ ਤੁਹਾਨੂੰ ਅਪਡੇਟ ਮਿਲਦੀ ਰਹੇ।